ਉੱਡ ਕੇ ਤੇ ਇਹ ਵੀਰ ਨੇ ਕੀ ਕੀਤਾ, ਗੱਡੀ ਨੱਪਤੀ ਇੱਕ ਟਾਈਮ ਤੇ, ਤੇ ਆਪਾਂ ਉੱਥੋਂ ਭੱਜੇ ਆਏ ਆ ਦੋ ਜਣੇ। ਉਹ ਵੀਰ ਅੱਧਾ ਸ਼ੀਸ਼ਾ ਥੱਲੇ ਸੀ ਤੇ ਇਹਨੇ ਉਹ ਬੰਦਾ ਥੱਲੇ ਲੰਮੇ ਪਿਆ ਸਾਡਾ, ਇਹਨੇ ਨਹੀਂ ਵੇਖਿਆ ਕਿ ਬੰਦਾ ਥੱਲੇ ਆ ਜਾਂ ਨਹੀਂ ਹੈ। ਇਹਨੇ ਐਕਸੀਲੇਟਰ ਤੇ ਪੈਰ ਦਿੱਤਾ, ਬਾਏ ਚਾਂਸ ਵੀਰ ਰੱਬ ਵੱਲੋਂ ਮੈਂ ਕੀ ਹੀ ਹੱਥ ਪੈ ਗਿਆ ਚਾਬੀ ਤੇ ਗੱਡੀ ਉੱਥੇ ਲੌਕ ਹੋ ਗਈ।
ਮੈਂ ਵੀ ਜੀ ਡਿਊਟੀ ਤੇ ਆਇਆ ਮੁਲਾਜ਼ਮ।
ਡਿਊਟੀ ਕਿੱਥੇ ਆ?
ਹਰਭਜਨ ਸਿੰਘ ਜੀਟੀਓ।
ਹੈਂ?
ਜੀਟੀਓ ਸਾਹਿਬ ਨਾਲ।
ਅੱਛਾ, ਮਜੀਠੀਆ ਸਾਹਿਬ ਦੇ ਨਾਲ ਹੀ ਡਿਊਟੀ ਆ।
ਨਹੀਂ, ਮੈਂ ਤੇ ਵੀਰ ਜੀ ਗੱਡੀ ਰੁਕ ਗਈ ਸੀ, ਗੱਡੀ ਭਜਾਉਣ ਵਾਲਾ ਕੋਈ ਚੱਕਰ ਹੀ ਨਹੀਂ ਹੈਗਾ।
ਤੇ ਫਿਰ ਸ਼ੀਸ਼ਾ ਕਿੱਦਾਂ ਟੁੱਟ ਗਿਆ ਫਿਰ ਤੁਹਾਡਾ?
ਸ਼ੀਸ਼ਾ ਤੇ ਚਲੋ ਮਤਲਬ ਜੇ ਟੁੱਟ ਗਈ, ਪਰ ਮੈਂ ਗੱਡੀ ਭਜਾਉਣ ਵਾਲਾ ਨਹੀਂ ਸੀ ਮੈਂ ਤੇ।
ਮੁਲਾਜ਼ਮ ਕਿੱਥੇ ਤੁਸੀਂ?
ਹਾਂਜੀ।
ਕਿੱਥੇ ਮੁਲਾਜ਼ਮ ਤੁਸੀਂ?
ਇੱਥੇ ਪੰਜ ਮਾਲ ਮੰਡੀ, ਮਾਲ ਮੰਡੀ।
ਹਾਂਜੀ।
accident ਕਰਕੇ ਭੱਜਣ ਲੱਗਾ ਹੋਊਗਾ ਬੰਦਾ, ਅਸੀਂ ਉਹਨੂੰ ਕੈਚ ਕਰਾਂਗੇ ਉਸ ਵੇਲੇ, ਭਾਵੇਂ ਸਾਡੀ ਪੰਜਾਬ ਪੁਲਿਸ ਦਾ ਬੰਦਾ।
ਮੈਡੀਕਲ ਕਰਾਇਆ ਜਾਂ ਮੁਲਾਜ਼ਮ ਦਾ?
ਬਾਈ ਸਭ ਕੁਝ ਹੋਏਗਾ।
ਵੀਰ ਜੀ, ਮੇਰੀ ਸਾਹਮਣੇ ਟਰੈਵਲ ਹੈਗੀ ਆ ਸਾਈ ਟਰੈਵਲ, ਤੇ ਇਹ ਵੀਰ ਸਾਡੇ ਸਤਿਗੁਰੂ ਟਰੈਵਲ ਦੇ ਹੀ ਬੰਦੇ ਨੇ, ਅਤੁਲ ਵੀਰ ਜੀ। ਤੇ ਇਹਨਾਂ ਨੇ ਨਾ ਨਿਕਲ ਰਹੇ, ਕ੍ਰੋਸ ਕਰ ਰਹੇ ਸੀ। ਬੱਸਾਂ ਬੜੀਆਂ ਟੇਢੀਆਂ ਲੱਗਦੀਆਂ ਇੱਥੇ, ਲక్ష్ਮੀ ਵਾਲਿਆਂ ਦੀਆਂ, ਇੰਟਰਸਿਟੀ ਦੀਆਂ ਤੇ ਆਪਣੀਆਂ ਹੋਰ ਆ ਕੇ ਇੱਥੇ ਗੱਡੀਆਂ ਟੇਢੀਆਂ ਲੱਗਦੀਆਂ ਮੌਕੇ ਤੇ, ਠੀਕ ਹੈ ਜੀ। ਤੇ ਇਹ ਗੱਡੀ ਕਵਰ ਕਰ ਰਹੇ ਤੇ ਪਿੱਛੋਂ ਸਵਿਫਟ ਆਈ ਬੜੀ ਤੇਜ਼। ਮੈਂ ਆਪਣੇ ਕਾਊਂਟਰ ਤੇ ਖੜਾ ਸੀ, ਮੈਂ ਕਾਊਂਟਰ ਤੇ ਖਲੋ ਕੇ ਇੱਕੋ ਦਮ ਭਾਜੀ ਬੰਬ ਫਟਣ ਵਰਗੀ ਆਵਾਜ਼ ਆਈ, ਬੰਦਾ ਉੱਡਿਆ ਇੱਕ ਉੱਡ ਕੇ। ਤੇ ਇਹ ਵੀਰ ਨੇ ਕੀ ਕੀਤਾ, ਗੱਡੀ ਨੱਪਤੀ ਇੱਕ ਟਾਈਮ ਤੇ, ਤੇ ਆਪਾਂ ਉੱਥੋਂ ਭੱਜੇ ਆਏ ਆ ਦੋ ਜਣੇ। ਉਹ ਵੀਰ ਅੱਧਾ ਸ਼ੀਸ਼ਾ ਥੱਲੇ ਸੀ ਤੇ ਇਹਨੇ ਉਹ ਬੰਦਾ ਥੱਲੇ ਲੰਮੇ ਪਿਆ ਸਾਡਾ, ਇਹਨੇ ਨਹੀਂ ਵੇਖਿਆ ਕਿ ਬੰਦਾ ਥੱਲੇ ਆ ਜਾਂ ਨਹੀਂ ਹੈ। ਇਹਨੇ ਐਕਸੀਲੇਟਰ ਤੇ ਪੈਰ ਦਿੱਤਾ, ਬਾਏ ਚਾਂਸ ਵੀਰ ਰੱਬ ਵੱਲੋਂ ਮੈਂ ਕੀ ਹੀ ਹੱਥ ਪੈ ਗਿਆ ਚਾਬੀ ਤੇ ਗੱਡੀ ਉੱਥੇ ਲੌਕ ਹੋ ਗਈ। ਨਹੀਂ ਤੇ
ਕੀ ਲੱਗਦਾ ਕਿ ਨਾ ਪੰਜਾਬ ਪੁਲਿਸ ਹੀ ਇਹੋ ਜਿਹੇ ਕੰਮ ਕਰੇਗੀ ਤੇ ਫਿਰ ਕੀ ਕਰੇਗੀ?
ਭਾਜੀ ਪੰਜਾਬ ਪੁਲਿਸ ਦਾ ਇੱਕ ਇੱਕ ਬੰਦਾ ਜਿਹੜਾ ਆਇਆ, ਹਾਂ, ਇੱਕ ਬੰਦਾ ਆਇਆ ਡਾਤਾ, ਇੱਕ ਨੇ ਐਂਟੀ ਵਧੀਆ ਆ ਕੇ ਕ੍ਰਿਮੀਨਲ ਨੂੰ ਜਿਹੜਾ ਮੌਕੇ ਤੇ ਆ ਕੇ ਡੱਕਿਆ, ਵੀਰ ਨੇ ਡੱਕਿਆ, ਨਹੀਂ ਤੇ ਉਹ ਨਿਕਲ ਚੱਲਾ ਸੀ।
ਨਹੀਂ, ਪੰਜਾਬ ਪੁਲਿਸ ਦਾ ਜਿਹੜਾ ਗੱਡੀ ਚਲਾਉਣ ਡਿਆ ਸੀ।
ਆਪਾਂ ਤੇ ਚਾਬੀ ਫੜ ਕੇ ਆਪਣੇ ਬੰਦੇ ਨੂੰ ਵੇਖਣ ਲੱਗ ਪਏ, ਘਾਬਰ ਗਏ ਕਿ ਬੰਦਾ ਉੱਠਦਾ ਹੀ ਨਹੀਂ ਪਿਆ ਸੀ ਮੌਕੇ ਤੇ। ਪਰ ਜੇ ਇਹ ਹਾਲ ਰਹੂਗਾ ਵੀਰ ਜੀ, ਫਿਰ ਤੇ ਬੱਲੇ ਬੱਲੇ ਪੰਜਾਬ ਦੀ ਵੈਸੇ ਹੀ ਚੱਲ ਰਹੀ ਵੀਰ।
ਬਾਈ ਮੇਰਾ ਨਾਮ ਜਸਕੀਰਤ ਸਿੰਘ ਆ।
ਕੀ ਗੱਲ ਹੋਈ ਇੱਥੇ?
ਬਾਈ ਇੱਥੇ ਨਾ ਲਾਈਵ ਇੱਕ accident ਹੋਇਆ ਵਾ, ਸਵਿਫਟ ਕਾਰ ਇੱਥੇ ਲੱਗੀ ਆ ਪਿੱਛੇ ਆੜੀ, ਠੀਕ ਆ। ਇਹ ਵੀਰ ਹੁਣੀ ਨਾ ਆ ਇੱਕ ਬੰਦਾ ਵਿੱਚ ਹੋਇਆ ਵਾ, ਦੋ ਬੈਠੇ ਆ, ਠੀਕ ਆ। ਇਹ ਨਾ ਇੱਕ ਵੀਰੇ ਹੈਗਾ ਉੱਥੇ ਹਸਪੀਟਲ ਵੀਰ ਨੂੰ ਐਡਮਿਟ ਕਰਾਉਣ ਲੱਗੇ ਆ, ਉਹਦਾ accident ਕਰਕੇ ਨਾ ਇਹ ਵੀਰ ਭੱਜਣ ਲੱਗਾ ਸੀਗਾ ਇੱਥੋਂ, ਤੇ ਮੌਕੇ ਤੇ ਲੋਕਾਂ ਨੇ ਇਹਨੂੰ ਖਿਲਾਰਿਆ ਤੇ ਮੈਂ ਆ ਕੇ ਇਹਨੂੰ ਕ੍ਰਿਮੀਨਲ ਨੂੰ ਕੈਚ ਕਰਨਾ। ਹਾਂਜੀ,
ਤੇ ਤੁਸੀਂ ਮੈਨੂੰ ਕਿਹਾ ਐਕਟਿਵਾ ਪਿੱਛੇ ਕਰ ਆਪਣੀ।
ਮੈਂ ਬਾਈ ਇੰਨੀ ਗੱਲ ਆਖੀ, ਜੇ ਤੁਹਾਨੂੰ ਗੁੱਸਾ ਲੱਗਾ ਮੈਂ ਸੌਰੀ ਕਹਿੰਦਾ।
ਨਹੀਂ ਨਹੀਂ, ਤੁਸੀਂ ਕਿਹਾ ਕਿ ਨਾ ਮੈਂ ਵੇਖ ਲੈਣਾ ਤੁਹਾਨੂੰ ਬਾਅਦ ਚੋਂ।
ਮੈਂ ਬਾਈ ਇਹ ਗੱਲ ਆਖੀ ਸੀ, ਉਸਤਾਦ ਗੱਲ ਸੁਣੋ, ਮੈਂ ਤੁਹਾਨੂੰ ਇਹ ਗੱਲ ਆਖੀ ਬਾਈ ਸੜਕ ਵਗਦੀ ਪਈ ਆ, ਠੀਕ ਹੈ, ਲੋਕਾਂ ਦਾ ਵੀ ਹੁਣ ਵੇਖ ਸਕਦੇ ਤੁਸੀਂ ਇਕੱਠ। ਮੈਂ ਤੁਹਾਨੂੰ ਇਹ ਚੀਜ਼ ਆਖਿਆ ਸੀਗਾ ਵੀ ਬਾਈ ਐਕਟਿਵਾ ਸਾਈਡ ਕਰ ਲਓ, ਕੋਈ ਪ੍ਰੋਬਲਮ ਨਾ ਕ੍ਰੀਏਟ ਹੋਵੇ।
ਜਿੱਥੇ ਤੁਹਾਡੀ ਗੱਡੀ ਲੱਗੀ ਮੇਰੀ ਨਾਲ ਉੱਥੇ ਲੱਗੀ, ਮੈਂ ਕਿ ਬਾਹਰ ਤੇ ਨਹੀਂ ਲਗਾਈ ਭਾਜੀ।
ਉਹ ਮੈਂ ਬਾਈ ਤੇ ਕਰਕੇ ਆਖਿਆ ਸੀਗਾ, ਦੇਖ ਹੁਣ ਮੇਰੀ ਤਾਂ ਇਕੱਲੀ ਬਾਈਕ ਖਲੋਤੀ, ਠੀਕ ਹੈ, ਮੈਂ ਸਾਈਡ ਤੇ ਕਰਨੀ, ਹੁਣ ਪਿੱਛੋਂ ਯਾਰ ਇੰਨੇ ਵਾ ਲੋਕ ਆਉਂਦੇ ਆ, ਜਿੱਦਾਂ ਆਹ ਵੀਰੇ ਦਾ accident ਹੋਇਆ ਉੱਦਾਂ।
ਨਹੀਂ, ਉਹ ਗੱਡੀ ਵੀ ਤੇ ਲੱਗੀ ਵਿੱਚ ਘਰ ਹੀ।
ਉਸਤਾਦ ਗੱਲ ਸੁਣ, ਗੱਡੀ ਦੇ ਵਿੱਚ ਘਰੇ ਲੱਗੀ ਗੱਡੀ, ਅਸੀਂ ਸਾਈਡ ਕਰਾਉਂਦੇ, ਮੈਂ ਤਦ ਕਰਕੇ ਤੈਨੂੰ ਆਖਣ ਵੀ ਬਾਈ ਕਾਰ ਥੋੜੀ ਸਾਈਡ ਕਰ ਲਓ ਪਲੀਜ਼, 2 ਮਿੰਟ ਦੀ ਗੱਲ ਆ, ਠੀਕ ਹੈ। ਬਾਕੀ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ, ਮੈਂ ਤੁਹਾਨੂੰ ਉਹ ਮੋਟੋ ਦੇ ਨਾਲ ਨਹੀਂ ਆਖਿਆ, ਹਾਂਜੀ, ਮੈਂ ਤੁਹਾਨੂੰ ਸਿਰਫ ਇਹ ਕਰਕੇ ਆਖਣ ਡਿਆ ਇਹ ਪਿੱਛੋਂ ਸੜਕ ਵਗਦੀ ਆਉਂਦੀ ਆ।
ਕੀ ਨਾਮ ਆ ਜਿਹੜਾ ਡਰਾਈਵਰ ਹੈਗਾ ਜਿਹੜਾ ਫੜਿਆ ਜੀ?
ਡਰਾਈਵਰ ਦਾ ਵੀਰੇ ਇੱਕ ਮਿੰਟ ਨਾਮ ਇਹਦਾ ਕਨਫਰਮ ਕਰਿਓ ਯਾਰ, ਮੈਨੂੰ ਨਾਮ ਨਹੀਂ ਪੂਰਾ ਕਨਫਰਮ ਨਹੀਂ ਹੈਗਾ।
ਨਾਮ ਕੀ ਭਾਈ ਆਪਣਾ?
ਨਾਮ ਤੁਹਾਡਾ ਦੱਸ ਦਿੰਦੇ ਹੋਣੇ ਬਾਈ।
ਜਰਮਨਪ੍ਰੀਤ ਸਿੰਘ।
ਜਰਮਨਪ੍ਰੀਤ ਸਿੰਘ ਨਾਂ ਆ ਬਾਈ ਦਾ, Amritsar ਦਾ ਰਹਿਣ ਵਾਲਾ ਨਾ,
ਕਿੱਥੋਂ ਦਾ ਰਹਿਣ ਵਾਲਾ?
ਤਰਨਤਾਰਨ ਦਾ।
ਤਰਨ ਤਾਰਨ ਦਾ ਰਹਿਣ ਵਾਲਾ ਵੀਰੇ।
ਤੇ ਇੱਥੇ ਕੀ ਕਰਨ ਦਿਆ ਸੀ ਇਹ?
ਇਹ ਲਾਈਵ ਆਪਣੀ ਕਾਰ ਲੈ ਕੇ ਆਉਂਦਾ ਸੀਗਾ, ਇਹ ਵੇਹ ਤੇ ਥਾਣੀ ਜਾਂਦਾ ਸੀ ਕਿਤੇ, ਠੀਕ ਹੈ।
ਤਰਨ ਤਾਰਨ ਤੇ ਇੱਧਰ ਪੈਂਦਾ ਨਹੀਂ ਤੇ ਇਹ ਕਿੱਧਰ ਕਰਨ ਦਿਆ ਫਿਰ?
ਸਡਨ ਇੱਕ ਮਿੰਟ, ਇਹਨੂੰ ਫਲੋਰ ਫਲੋਰ ਬਾਹਰ ਆ,
ਬਾਹਰ ਆ ਪ੍ਰਧਾਨ, ਉਧਰ ਹੋ ਯਾਰ।
ਬਾਹਰ ਆ ਬਾਈ, ਬਾਹਰ ਆ। ਤੂੰ ਬਹਿ ਅੰਦਰ ਹੋ ਕੇ ਬਹਿ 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 ਵੀਰ। ਤੁਹਾਡੇ ਸਾਹਮਣੇ ਆ ਬਾਈ। ਹੁਣ ਕੀ ਕਰਨ ਆਏ ਹੋ ਇੱਥੇ?
ਮੈਂ ਵੀਰ ਜੀ ਡਿਊਟੀ ਤੇ ਆਇਆ ਮੁਲਾਜ਼ਮ ਹਰਭਜਨ ਸਿੰਘ ਈਟੀਓ ਨਾਲ, ਈਟੀਓ ਸਾਹਿਬ ਨਾਲ ਮੰਤਰ।
ਡਿਊਟੀ ਕਿੱਥੇ ਆ? ਹੈਂ?
ਹਾਂਜੀ ਹਾਂ ਹਾਂਜੀ।
ਅੱਛਾ, ਮਜੀਠੀਆ ਸਾਹਿਬ ਦੇ ਨਾਲ ਹੀ ਡਿਊਟੀ ਆ, ਠੀਕ ਆ।
ਕਿੱਥੇ ਭਾਜੀ ਕੰਮ ਕਰਦੇ ਤੁਸੀਂ?
ਹੁਣ ਬਾਈ
ਮੈਂ ਜੌਬ ਕਰਦਾ ਵੀਰੇ, ਜੌਬ ਕਰਦਾ ਮੈਂ ਪੰਜਾਬ police.
ਕਿੱਥੇ ਕੰਮ ਕਰਦੇ? Punjab police ਦੇ ਵਿੱਚ? ਤੇ ਆਪਾਂ ਗੱਡੀ ਮਾਰ ਕੇ ਭਜਾ ਸਕਦੇ ਹਾਂ ਫਿਰ?
ਹਾਂਜੀ ਵੀਰ ਜੀ, ਮੈਂ ਤੇ ਭਜਾਈ ਨਹੀਂ ਗੱਡੀ, ਭਜਾਉਣ ਵਾਲਾ ਕੋਈ
ਭਾਜੀ ਨੱਪਤਾ ਹੀ ਇਹਨਾਂ ਨੇ
ਅੱਛਾ, ਤੇ ਕਿੰਨੇ
ਚੱਕਰ ਹੀ ਨਹੀਂ ਹੈ।
ਬੰਦਾ ਪੂਰਾ ਥੱਲੇ।
ਭਾਜੀ ਇੱਕ ਮਿੰਟ ਭਾਜੀ, ਕਿੱਥੋਂ ਫਿਰ ਉਹਨਾਂ ਨੇ ਫਿਰ ਕਿਉਂ ਫੜਿਆ ਤੁਹਾਨੂੰ ਲੋਕਾਂ ਨੇ ਫਿਰ?
ਹਾਂਜੀ। ਨਹੀਂ, ਮੈਂ ਤੇ ਵੀਰ ਜੀ ਗੱਡੀ ਰੁਕ ਗਈ ਸੀ, ਗੱਡੀ ਭਜਾਉਣ ਵਾਲਾ ਕੋਈ ਚੱਕਰ ਹੀ ਨਹੀਂ ਹੈਗਾ।
ਤੇ ਫਿਰ ਸ਼ੀਸ਼ਾ ਕਿੱਦਾਂ ਟੁੱਟ ਗਿਆ ਫਿਰ ਤੁਹਾਡਾ?
ਸ਼ੀਸ਼ਾ ਤੇ ਚਲੋ ਮਤਲਬ ਇਹ ਟੁੱਟ ਗਈ, ਪਰ ਮੈਂ ਗੱਡੀ ਭਜਾਉਣ ਵਾਲਾ ਨਹੀਂ ਸੀ ਮੈਂ ਤੇ।
ਮੁਲਾਜ਼ਮ ਕਿੱਥੇ ਤੁਸੀਂ?
ਹਾਂਜੀ, ਇੱਥੇ ਪੰਜ ਮਾਲ ਮੰਡੀ, ਮਾਲ ਮੰਡੀ ਚ ਹਾਂਜੀ
ਕਿੱਥੇ ਮੁਲਾਜ਼ਮ ਤੁਸੀਂ? ਹਾਂਜੀ, ਦਿਹਾਤੀ ਚ। ਕੀ ਆਪਣਾ ਬੈਲਟ ਨੰਬਰ?
ਹਾਂਜੀ।
ਬੈਲਟ ਨੰਬਰ ਕੀ ਹੈ ਆਪਣਾ ਨਾਮ?
603।
ਹਾਂਜੀ।
603, ਜਰਮਨਪ੍ਰੀਤ ਸਿੰਘ।
ਕਰਕੇ ਭੱਜਦਾ ਵਾ, ਠੀਕ ਆ। ਉਹਦੇ ਨਾਲ ਵੀ ਅਸੀਂ ਕ੍ਰਿਮੀਨਲ ਵਾਂਗੂ ਡੀਲ ਕਰਾਂਗੇ ਜਿੱਦਾਂ ਅਸੀਂ ਕ੍ਰਿਮੀਨਲ ਨਾਲ ਕਰਦੇ ਹਾਂ, ਠੀਕ ਆ। ਰੂਲ ਐਂਡ ਰੈਗੂਲੇਸ਼ਨ ਆ ਜਿਹੜੀ, ਉਹ ਸਾਰਿਆਂ ਦੇ ਵਾਸਤੇ ਇੱਕੋ ਹੀ ਆ, ਕਿਸੇ ਦੇ ਵਾਸਤੇ ਅੱਡ ਨਹੀਂ ਹੈਗੀ, ਭਾਵੇਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਭਾਵੇਂ ਜਿਹੜਾ ਮਰਜ਼ੀ ਆ।
ਭਾਈ ਲੱਗਦਾ ਉਹਨਾਂ ਨੇ ਸ਼ਰਾਬ ਪੀਤੀ ਹੋਈ?
ਡਰਿੰਕ ਕੀਤੀ ਸੀ ਇਹਨੇ, ਠੀਕ ਆ। accident ਕਰਕੇ ਭੱਜਣ ਲੱਗਾ ਹੋਊਗਾ ਬੰਦਾ, ਅਸੀਂ ਉਹਨੂੰ ਕੈਚ ਕਰਾਂਗੇ ਉਸ ਵੇਲੇ, ਭਾਵੇਂ ਸਾਡੀ ਪੰਜਾਬ ਪੁਲਿਸ ਦਾ ਬੰਦਾ।
ਮੈਡੀਕਲ ਕਰਾਇਆ ਜਾਏਗਾ ਮੁਲਾਜ਼ਮ ਦਾ?
ਬਾਈ ਸਭ ਕੁਝ ਹੋਏਗਾ, ਸਭ ਕੁਝ ਹੋਏਗਾ, ਠੀਕ ਹੈ।
ਭਾਈ ਆ ਵੀਰ ਨੇ ਪੂਰੀ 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 ਆ ਕੇ ਕਵਰ ਕੀਤੀ ਆ ਚੀਜ਼ ਯਾਰ, ਕਹਿਣਾ ਪਊ।
ਕੋਈ ਇਹੋ ਜਿਹੀ ਗੱਲ ਨਹੀਂ ਹੋਏਗੀ, ਭਾਵੇਂ ਸਾਡਾ ਪੰਜਾਬ ਪੁਲਿਸ ਦਾ ਮੁਲਾਜ਼ਮ ਕਰਕੇ ਭੱਜਣ ਦਿਆ, ਉਹਦਾ ਵੀ ਦੋਸ਼ ਹੋਊਗਾ, ਦੂਜਿਆਂ ਦਾ ਵੀ ਉਹ ਕਰਾਂਗੇ।